ਕਈ ਵਾਰੀ ਇਹ ਹੁੰਦਾ ਕਿ ਬੀਮਾ ਤੇ ਅਗਲਾ ਆਪਦੇ ਵਾਸਤੇ ਕਰਾਉਂਦਾ, ਆਪਦੇ ਪਰਿਵਾਰ ਵਾਸਤੇ ਕਰਾਉਂਦਾ, ਬੱਚਿਆਂ ਵਾਸਤੇ ਕਰਾਉਂਦਾ ਕਿ ਚਲੋ ਭਾਈ ਮੇਰੇ ਨਹੀਂ ਤਾਂ ਉਹਨਾਂ ਦੇ ਕੰਮ ਆ ਜਾਣਾ, ਪਰ ਕਈ ਵਾਰੀ ਉਹਦਾ ਫਾਇਦਾ ਕੋਈ ਹੋਰ ਹੀ ਲੈ ਜਾਂਦਾ। ਜਿਉਂਦਿਆਂ ਨੂੰ ਮੁਰਦੇ ਐਲਾਨ ਕਰ ਦਿੱਤਾ ਜਾਂਦਾ ਅਤੇ ਮੁਰਦਿਆਂ ਨੂੰ ਮੁੜ ਕੇ ਫਿਰ ਹੱਥ ਖੜ੍ਹੇ ਕਰ ਕਰਕੇ ਦੱਸਣਾ ਪੈਂਦਾ ਕਿ ਬਈ ਮੈਂ ਤਾਂ ਜਿਉਂਦਾ। ਇੱਦਾਂ ਦੇ ਹੀ ਹਾਲਾਤ ਬਣ ਜਾਂਦੇ।
ਬੀਮੇ ਵਾਲੇ ਵੀ ਬੜੇ ਅੱਜ ਕੱਲ੍ਹ ਜਿਹੜੇ ਉਹ ਮੋਟੀਵੇਸ਼ਨਲ ਸਪੀਕਰ ਜੇ ਆ, ਉਹ ਵੀ ਕਹਿੰਦੇ ਆ ਕਿ ਹੈਲਥ ਕਰਕੇ ਆਪਦਾ ਸਪੀਚ ਤੇ ਵਿੱਚ ਦੀ ਕਹਿੰਦੇ ਮਸ਼ਹੂਰੀ ਦੇ ਕੇ ਕਿ ਹੈਲਥ ਬੀਮਾ ਜ਼ਰੂਰੀ ਹੈ।
ਹੂੰ ਹੂੰ ਜੀ।
ਮਾਮਾ ਤੁਸੀਂ ਹੈਲਥ ਤੇ ਜ਼ੋਰ ਦਿਓ ਨਾ ਕਿ ਬੰਦਿਆਂ ਦੀ ਹੈਲਥ ਠੀਕ ਕਰੋ।
<laughs> ਸਹੀ ਗੱਲ ਹੈ, ਬੀਮੇ ਤੇ ਕਾਹਨੂੰ ਜਾਣਾ।
ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਪੂਰੀ ਦੁਨੀਆ 'ਚ ਜੇ ਕਿਤੇ ਪ੍ਰਦੂਸ਼ਣ ਨਾਲ ਮੌਤਾਂ ਹੁੰਦੀਆਂ ਤੇ ਇੰਡੀਆ।
ਜੀ।
ਸ਼ੂਗਰ ਦੇ ਮਰੀਜ਼, ਦਿਲ ਦੇ ਮਰੀਜ਼ ਸਾਰੇ ਤੇ ਇੱਥੇ ਪੈਦਾ ਹੋਣ ਡਏ ਆ।
ਹੂੰ।
ਮਤਲਬ ਕਿ ਜੇ ਦੁਨੀਆ ਦੇ ਇੱਕ ਅੰਕੜਾ ਵੇਖੋਗੇ, ਸਾਰੇ ਅੰਕੜਿਆਂ ਤੋਂ, ਸਾਰਿਆਂ ਤੋਂ ਅੰਕੜਿਆਂ ਦਾ ਬਾਪ ਤਾਂ ਇੱਥੇ ਬੈਠਾ ਹੈ।
ਜੀ।
ਮੋਟਾਪਾ ਆ ਹੁਣ ਤੇ ਮਾਨਸਿਕ ਰੋਗੀ, ਅਸੀਂ ਤੇ ਮਰੀਜ਼ਾਂ ਦਾ ਕਹਿ ਲਓ ਕਿ ਇੱਕ ਦੇਸ਼ ਬਣਦੇ ਜਾ ਰਹੇ ਹਾਂ।
ਬਿਲਕੁਲ।
ਵੀ ਮਤਲਬ ਕਿ ਕਾਰਪੋਰੇਟ ਨੂੰ ਫਾਇਦਾ ਦੇਵੋ ਤੇ ਜੋ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਬੰਦੇ ਨੂੰ ਨਰੋਈ ਸਿਹਤ ਦੇਣੀ ਆ, ਸ਼ੁੱਧ ਵਾਤਾਵਰਨ ਦੇਣਾ, ਉਧਰ ਕੋਈ ਗੱਲ ਹੀ ਨਹੀਂ ਕਰਦਾ।
ਹੂੰ। ਜੀ।
ਆ ਤੁਹਾਡੇ ਬੀਮੇ ਤੋਂ ਚੇਤਾ ਆਇਆ ਮੈਨੂੰ।
ਹਾਂ, ਬਿਲਕੁਲ ਸੱਚ ਹੈ। ਬਸ ਬੀਮਾ ਤੁਸੀਂ ਕਰਵਾਓ, ਕਿਸੇ ਦਾ ਕੁਛ ਹੋਵੇ ਨਾ ਹੋਵੇ, ਭਲਾ ਹੋਵੇ ਨਾ ਹੋਵੇ।
ਹਾਂ, ਇਹਦੇ ਤੇ ਨਾ ਧਿਆਨ ਦਿਓ ਕਿ ਬੰਦੇ ਨੂੰ ਜਿਉਣ ਦਾ ਬੁਨਿਆਦੀ ਅਧਿਕਾਰ ਹੈ, ਸੰਵਿਧਾਨਕ ਅਧਿਕਾਰ ਆ।
ਹੂੰ। ਜੀ। ਹੂੰ। ਬਿਲਕੁਲ ਜੀ।
ਖੈਰ ਗੱਲ ਇਹ ਆ ਕਿ ਅੱਛਾ ਇਹ ਬੀਮੇ ਵਾਲਾ ਚੱਕਰ ਕੀ ਹੈ ਕਿ ਕੋਈ ਵਿਚਾਰਾ ਪੇਂਟਰ ਸੀ, ਗਰੀਬ ਪਿੰਡ ਰਹਿੰਦਾ ਸੀ, ਉਹ ਕਿਤੇ ਲਾਗੇ ਸ਼ਹਿਰ 'ਚ ਆ ਗਿਆ, ਸ਼ਾਇਦ ਇੱਧਰਲਾ ਪਿੰਡ ਏਰੀਆ ਸੀਗਾ ਘੱਲ ਕਲਾਂ ਵਾਲਾ ਸ਼ਾਇਦ।
ਹੂੰ। ਜੀ।
ਤੇ ਉਹਤੇ ਬਾਅਦ ਉੱਥੇ ਕੋਈ ਬੀਬੀ ਉਹਨੂੰ ਮਿਲ ਗਈ, ਕਹਿੰਦੀ ਆ ਜਾ ਤੇਰਾ ਲੋਨ ਕਰਾਵਾਂ।
ਹੂੰ।
ਇਹ ਵੀ ਤੁਹਾਨੂੰ ਪਤਾ ਬੰਦੇ ਮਿਲ ਜਾਂਦੇ ਨੇ, ਮੌਲਾ ਮੇਰੀ ਲਿਫਟ ਕਰਾ ਦੇ, ਕੋਈ ਲੋੜਵੰਦ ਹੁੰਦਾ, ਅਗਲਾ ਕਹਿੰਦਾ ਆ ਜਾ ਤੈਨੂੰ ਲਿਫਟ ਦੀ ਕੀ ਲੋੜ ਹੈ, ਸਿੱਧਾ ਹੀ ਟਪੂਸੀ ਮਰਵਾ ਕੇ ਚੜਾ ਦਿੰਦਾ।
ਜੀ ਜੀ। ਹੂੰ। ਹੂੰ।
ਉਹ ਆਖੇ ਲੱਖ ਰੁਪਈਆ ਤੈਨੂੰ ਲੋਨ ਦਵਾ ਦਿੰਦੇ ਆ। ਉਹ ਲੋਨ ਦੇ ਚੱਕਰ 'ਚ ਉਹਦੇ ਵਿਚਾਰੇ ਦੇ ਦਸਤਾਵੇਜ਼ ਲੱਗ ਗਏ, ਦਸਤਾਵੇਜ਼ ਲੱਗ ਗਏ ਤੇ ਉਹਦਾ ਮਾਮਾ ਜਿਹੜਾ ਪਿੰਡ ਰਹਿੰਦਾ ਸੀ ਉਹਨੂੰ ਸਰਪੰਚ ਨੇ ਸੱਦਿਆ। ਉਹ ਕਹਿੰਦੇ ਯਾਰ ਤੇਰਾ ਭਾਣਜਾ ਮਰ ਗਿਆ ਓਏ, ਬੜੀ ਮਾੜੀ ਗੱਲ ਹੋਈ ਆ।
ਜੀ। ਹੂੰ।
ਉਹਨੇ ਕਿਹਾ ਮੇਰਾ ਭਾਣਜਾ ਮਰ ਗਿਆ, ਮੈਂ ਕਿਹੋ ਜਿਹਾ ਮਾਮਾ, ਮੈਨੂੰ ਆਪਦੇ ਭਾਣਜੇ ਮਰੇ ਦਾ ਹੀ ਨਹੀਂ ਪਤਾ, ਮੈਂ ਕਿਹੜੀ ਦੁਨੀਆ 'ਚ ਰਹਿਣਾ, ਸਰਪੰਚਾ ਚੁੰਡੀ ਵੱਢ ਮੇਰੇ ਜਰਾ।
ਹੂੰ। ਹੂੰ।
ਉਹਨੇ ਆਖਿਆ ਇੱਥੇ ਇੱਕ ਜਨਾਨੀ ਆਈ ਆ, ਨਾਲ ਉਹਦੇ ਇੱਕ ਬੰਦਾ ਸੀ, ਉਹ ਕਹਿੰਦੀ ਵੀ ਮੇਰਾ ਤਾਂ ਬੰਦਾ ਸੀ, ਉਹ ਮੇਰਾ ਪਤੀ ਸੀ, ਉਹ ਤੇ ਮਰ ਗਿਆ।
ਜੀ।
ਤੇ ਕਹਿੰਦਾ ਮੈਂ ਕਿਹਾ ਮਰ ਗਿਆ ਹੋਏਗਾ। ਉਹ ਤੋਂ ਬਾਅਦ ਫੇਰ ਕਹਾਣੀਆਂ ਜਿਹੜੀਆਂ ਨੇ ਉਹ ਅੱਗੇ ਖੁੱਲਣੀਆਂ ਸਟਾਰਟ ਹੋਈਆਂ। ਉਹ ਬੰਦਾ ਚਾਹੁੰਦਾ ਤੇ ਉਹਦੇ ਨਾਂ ਤੇ ਆ ਜਿਹੜਾ ਮੁਰਦਿਆਂ ਦਾ ਸਰਟੀਫਿਕੇਟ ਬਣਦਾ, ਡੈਥ ਸਰਟੀਫਿਕੇਟ ਕਹਿੰਦੇ ਜਿਹਨੇ, ਉਹ ਮੁਰਦਾ ਸਰਟੀਫਿਕੇਟ ਬਣ ਗਿਆ, ਮੁਰਦੇ ਦਾ ਸਰਟੀਫਿਕੇਟ ਬਣ ਗਿਆ।
ਹੂੰ। ਜੀ ਜੀ ਜੀ, ਉਹੀ ਉਹੀ। ਬਿਲਕੁਲ। ਹੂੰ।
ਉਹ ਮੁਰਦਿਆਂ ਦਾ ਸਰਟੀਫਿਕੇਟ ਦੀ ਕਾਪੀ ਚੁੱਕੀ ਫਿਰਦਾ ਕਿ ਮੈਂ ਜਿਉਂਦਾ।
ਸੱਚੀ ਬਾਈ, ਅਜੀਬ ਹੈ।
ਉਹ ਬੀਮੇ ਵਾਲੇ ਹੁਣ ਉਹਦੇ ਵਿੱਚ ਕਈ ਬੰਦੇ ਰਲੇ ਮਿਲੇ, ਤੁਸੀਂ ਹਿਸਾਬ ਲਾ ਲਓ ਕਿ ਡੈਥ ਸਰਟੀਫਿਕੇਟ ਕਿਵੇਂ ਬਣ ਗਿਆ, ਕਿਤੇ ਨਾ ਕਿਤੇ ਤੇ ਗੜਬੜ ਹੈ।
ਹੂੰ। ਜੀ ਜੀ। ਹੂੰ।
ਉਹ ਵਿਚਾਰਾ ਹੁਣ ਦਰ ਬਦਰ ਹੋਇਆ ਫਿਰਦਾ, ਗਰੀਬ ਆਦਮੀ, ਦਿਹਾੜੀ ਲਾਉਣ ਤੋਂ ਵੀ ਆਰੀ ਆ। ਉਹ ਜਾ ਕੇ ਕਹਿੰਦਾ ਕਿ ਮੈਂ ਜਿੰਦਾ, ਉਧਰ ਬਾਊ ਕਹਿੰਦਾ ਕਾਗਜ਼ਾਂ 'ਚ ਤੂੰ ਮਰਿਆ, ਮੈਂ ਕੀ ਕਰਾਂ?
ਹੂੰ। ਜੀ।
ਇਸ ਸ਼ਸ਼ੋ ਪੰਜ ਦੇ ਵਿੱਚ ਆ, 5 ਦਿਨ ਤੋਂ ਅੱਜ ਖਬਰਾਂ ਲੱਗਣ ਡਈਆਂ ਨੇ, 5 ਦਿਨ ਹੋ ਗਏ ਨੇ, ਕੋਈ ਬੰਦਾ ਸੁਣਦਾ ਹੀ ਨਹੀਂ ਹੈ ਜੀ।
ਜੀ।
ਆਹ ਆਧਾਰ ਅਧੂਰ ਕਾਰਡ ਵਾਲੇ ਤੇ ਐਡੇ ਸਿਆਪੇ ਨੇ ਨਾ, ਆਹ ਕਾਗਜ਼, ਮੈਨੂੰ ਲੱਗਦਾ ਕਿ ਜ਼ਿੰਦਗੀ ਜੇ ਤੁਸੀਂ 100 ਸਾਲ ਐਵਰੇਜ ਗਿਣਦੇ ਆ ਨਾ, ਵਿੱਚੋਂ ਇੱਕ ਸਾਲ ਮਾਈਨਸ ਕਰ ਦਿਆ ਕਰੋ, ਇਹ ਤੁਹਾਡੀ ਕਾਗਜ਼ਾਂ 'ਚ ਹੀ ਲੰਘ ਜਾਂਦੀ, ਕਾਗਜ਼ ਬਣਾਉਣ ਤੇ।
ਹੂੰ। ਕਾਗਜ਼ਾਂ ਤੇ ਲੱਗ ਜਾਂਦੀ, ਬਿਲਕੁਲ।
ਆਹ ਸਕੂਲ ਦਾ ਸਰਟੀਫਿਕੇਟ ਹੈ ਜੀ, ਕਰੈਕਟਰ ਸਰਟੀਫਿਕੇਟ ਆ, ਇਨਕਮ ਸਰਟੀਫਿਕੇਟ ਆ ਜੀ, ਆਹ ਤੁਹਾਡਾ ਜਾਤ ਸਰਟੀਫਿਕੇਟ ਆ ਜੀ, ਡੋਮੋਸਾਈਲ ਸਰਟੀਫਿਕੇਟ ਆ ਜੀ, ਫਲਾਣਾ ਸਰਟੀਫਿਕੇਟ ਹੈ ਜੀ, ਅੱਜ ਆਰਸੀ ਲੈਣੀ ਹੈ ਜੀ, ਅੱਜ ਲਾਇਸੈਂਸ ਲੈਣਾ ਜੀ, ਫਲਾਣਾ।
ਹੂੰ ਹੂੰ। ਹੂੰ।
ਤੁਸੀਂ ਮਤਲਬ ਕਿ ਇੱਕ ਸਾਲ ਆਪਣੀ ਜ਼ਿੰਦਗੀ ਦਾ ਕੱਢ ਦਿਓ ਕਿ ਇੱਕ ਸਾਲ ਤੁਹਾਨੂੰ ਇਹ ਕਾਗਜ਼ਾਂ ਨੇ ਧੱਕੇ ਖਵਾਉਣੇ ਹੀ ਖਵਾਉਣੇ ਆ ਸਰ।
ਜੀ ਜੀ। ਸਾਲ ਸਮਾਂ ਤੇ ਬਾਕੀ ਜਿਹੜਾ ਤੁਹਾਡਾ ਵੈਸੇ ਜ਼ਿਹਨ ਸਾਰੀ ਉਮਰ ਉਹ ਧੱਕੇ ਇਸੇ 'ਚ ਹੀ ਰਹਿੰਦਾ, ਪ੍ਰੈਸ਼ਰ 'ਚ ਰਹਿੰਦਾ, ਉਹ ਵੱਖਰਾ ਹੋ ਜਾਂਦਾ। ਖੈਰ ਅਜੀਬ ਹੈ ਮਿੰਟੂ ਜੀ, ਇੱਥੇ ਜਿਹੜਾ ਮੌਤ ਦਾ ਸਰਟੀਫਿਕੇਟ ਤੇ ਮੈਨੂੰ ਲੱਗਦਾ ਛੇਤੀ ਮਿਲ ਜਾਂਦਾ, ਉਹ ਜਲਦੀ ਬਣ ਜਾਂਦਾ, ਪਰ ਜਿਉਂਦੇ ਹੋਣ ਦਾ ਸਬੂਤ ਦੇਣਾ ਇਹ ਜ਼ਿਆਦਾ ਔਖਾ ਕੰਮ ਹੋਇਆ ਪਿਆ।
ਆਹ ਸਾਬਤ ਤੁਸੀਂ ਕਰਨਾ, ਇੱਥੇ ਤੁਹਾਨੂੰ ਮੁਰਦਾ ਕਰਾਰ ਦੇ ਦਿੰਦੇ ਆ, ਤੂੰ ਸਾਬਤ ਕਰ ਤੂੰ ਜਿੰਦਾ ਹੈ।
ਤੇ ਕੋਈ ਸਰਟੀਫਿਕੇਟ ਨਹੀਂ ਇਹਦਾ। ਬਿਲਕੁਲ। ਹੂੰ।
ਤੁਹਾਨੂੰ ਦੋਸ਼ੀ ਕਰਾਰ ਦੇ ਦਿੰਦੇ ਆ, ਤੂੰ ਸਾਬਤ ਕਰ ਬੇਗੁਨਾਹ।
ਜੀ, ਸਹੀ ਗੱਲ ਹੈ।
ਠੀਕ ਹੈ ਨਾ ਜੀ? ਤਾਂ ਮਤਲਬ ਕਿ ਤੁਹਾਨੂੰ ਸਰਟੀਫਿਕੇਟ ਦੇ ਦਿੱਤਾ ਜਾਂਦਾ ਕਿ ਹੁਣ ਤੂੰ ਸਿੱਧ ਕਰ ਕਿ ਸਾਡੇ ਉਲਟ ਹੈ, ਵੀ ਜੋ ਅਸੀਂ ਸਰਟੀਫਿਕੇਟ ਦਿੱਤਾ ਸਾਡੇ ਉਲਟ ਹੈ।
ਜੀ। ਖੈਰ ਸਮਾਂ ਹੋ ਚੱਲਿਆ ਜੀ, ਆਪਾਂ ਹੁਣ ਛੁੱਟੀ ਲੈਂਦੇ ਹਾਂ ਦੋਸਤਾਂ ਤੋਂ। ਸ਼ੁਕਰੀਆ, ਮਿਹਰਬਾਨੀ ਦੋਸਤੋ ਤੁਹਾਡੀ ਸਾਰੇ ਦੋਸਤਾਂ ਦੀ ਨਾਲ ਜੁੜਨ ਵਾਸਤੇ। ਤੇ ਇੱਕ ਮਿੱਤਰ ਕਰੇ ਬਲਵੀਰ ਖਿੱਚਰ ਜੀ ਕਹਿੰਦੇ ਇਸ ਮਾਮਲੇ ਤੇ ਫਿਲਮ ਵੀ ਸੀਗੀ ਸ਼ਾਇਦ। ਹਾਂਜੀ, ਫਿਲਮ ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ, ਇਹ ਕਿਹੜਾ ਇੱਕ ਅੱਧਾ ਮਸਲਾ ਹੈ।
ਆਹ ਹੈਗੀ ਆ ਪੰਕਜ ਕਪੂਰ ਦੀ ਫਿਲਮ ਹੈ ਸ਼ਾਇਦ, ਕਈ ਫਿਲਮਾਂ, ਠੀਕ ਹੈ ਨਾ ਜੀ, ਫਿਲਮਾਂ ਇਦਾਂ ਦੀਆਂ ਬਣ ਜਾਂਦੀਆਂ ਨੇ ਜੀ।
ਹੂੰ।